ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਨੂੰ ਨਾ ਭੈਣਾਂ ਦੇ ਕਮੈਂਟ ਆ ਰਹੇ ਸੀਗੇ ਕਿ ਦੀਦੀ, ਜਦੋਂ ਆਪਾਂ ਪੈਂਟ ਪਲਾਜੋ ਸਟਿਚ ਕਰਦੇ ਆ ਨਾ, ਤਾਂ ਮੂਰਲਾ ਪੱਲਾ ਜਿਵੇਂ ਹੁਣ ਘੱਟ ਹੁੰਦਾ ਹਨਾ, ਪਿਛਲੇ ਵਾਲੇ ਪੱਲੇ ਦੇ ਵਿੱਚ ਆਸਣ ਜਿਹੜਾ ਹੁੰਦਾ ਉਹ ਤਿੰਨ ਢਾਈ ਇੰਚ ਵੱਧ ਹੁੰਦਾ, ਵੀ ਉਹਦੀ ਆਪਾਂ ਸੈਟਿੰਗ ਕਿਵੇਂ ਕਰਨੀ ਹੁੰਦੀ ਹੈਗੀ ਮਗਰਲੇ ਔਰ ਮੂਰਲੇ ਪੱਲੇ ਦੀ, ਠੀਕ ਹੈ ਜੀ। ਹੁਣ ਦੇਖੋ, ਜਿਵੇਂ ਹੁਣ ਇਹ ਮੇਰਾ ਬੈਕ ਵਾਲਾ ਪੱਲਾ ਹੈਗਾ, ਇਹਦਾ ਆਸਣ ਜਿਹੜਾ ਹੈਗਾ ਉਹ ਇੰਨਾ ਵੱਧ ਆ, ਢਾਈ ਤਿੰਨ ਇੰਚ ਜਿਹੜਾ ਹੈਗਾ ਉਹ ਪਿਛਲੇ ਅਗਲੇ ਪੱਲੇ ਨਾਲੋਂ ਵੱਧ ਆ ਹਨਾ। ਤੇ ਇਹਦੀ ਆਪਾਂ ਸੈਟਿੰਗ ਕਿਵੇਂ ਕਰਨੀ ਹੁੰਦੀ ਹੈਗੀ? ਦੇਖੋ, ਪਹਿਲਾਂ ਆਪਾਂ ਕੀ ਕਰਨਾ ਨਾ, ਜਿਹੜਾ ਆਹ ਕੱਪੜਾ ਦੇਖੋ ਤਕੋਨਾ ਜਿਹਾ ਬਣਿਆ ਹੋਇਆ ਨਾ, ਇਹਦੀ ਪਹਿਲਾਂ ਤਾਂ ਆਪਾਂ ਸਿਲਾਈ ਜਿਹੜੀ ਹੈਗੀ ਉਹ ਸਹੀ ਤਰੀਕੇ ਨਾਲ ਲਾਉਣੀ ਹੁੰਦੀ ਹੈਗੀ। ਤੋਂ ਆਪਾਂ ਨੇਫਾ ਭਰਾਂਗੇ ਨਾ, ਫਿਰ ਇਹਦੀ ਸਿਲਾਈ ਬਿਲਕੁਲ ਸਹੀ ਹੋਊਗੀ। ਇਹਦੀ ਆਪਾਂ ਸਿਲਾਈ ਕਿਵੇਂ ਲਾਉਣੀ ਹੁੰਦੀ ਆ? ਹੁਣ ਦੇਖੋ, ਜਿਹੜਾ ਆਹ ਕੱਪੜਾ ਤਕੋਨਾ, ਇਹਦੀ ਆਪਾਂ ਸੈਟਿੰਗ ਪਹਿਲਾਂ ਕਰੋ। ਇਹਦੀ ਸੈਟਿੰਗ ਜਿਹੜੀ ਹੈਗੀ ਆਪਾਂ ਏਦਾਂ ਗੁਲਾਈ ਦੇ ਵਿੱਚ ਨਾ ਸਿਲਾਈ ਲਗਾਉਣੀ ਹੁੰਦੀ ਹੈ ਤੇ ਠੀਕ ਹੈ, ਫਿਰ ਇਹਦੀ ਸੈਟਿੰਗ ਜਿਹੜੀ ਹੈਗੀ ਆ ਉਹ ਵਧੀਆ ਹੋਊਗੀ, ਕਿਉਂਕਿ ਆਹ ਕੱਪੜਾ ਜਿਹੜਾ ਹੈਗਾ ਉਹ ਜ਼ਿਆਦਾ ਚਲਾ ਜਾਊਗਾ ਫਿਰ ਸਿਲਾਈ ਦੇ ਵਿੱਚ, ਫਿਰ ਵਧੀਆ ਸੈਟਿੰਗ ਹੋ ਜਾਂਦੀ ਹੈ ਨੇਫਾ ਫੋਲਡ ਕਰਨ ਵੇਲੇ। ਹੁਣ ਮੈਂ ਇਹਦੀ ਜਿਹੜੀ ਸਿਲਾਈ ਹੈਗੀ ਆ ਉਹ ਇਦਾਂ ਹੀ ਲਗਾਉਂਗੀ ਗੁਲਾਈ ਦੇ ਵਿੱਚ, ਠੀਕ ਹੈ। ਹੁਣ ਦੇਖੋ, ਆਪਾਂ ਧੁਰ ਤੱਕ ਹੀ ਸਿਲਾਈ ਲਗਾ ਲੈਣੀ ਆ। ਅੱਧੇ ਕੀ ਕਰਦੇ ਆ, ਇੱਥੋਂ ਥੋੜਾ ਜਿਹਾ ਛੱਡ ਦਿੰਦੇ ਆ ਹਨਾ ਸਿਲਾਈ। ਦੇਖੋ, ਜੇ ਤੁਹਾਡੇ pant plazo ਦੀ ਕਟਿੰਗ ਸਹੀ ਹੋਈ ਹੋਈ ਆ ਨਾ, ਤਾਂ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੈਗੀ ਇੱਥੋਂ ਖਾਲੀ ਛੱਡਣ ਦੀ ਵੀ। ਬਾਅਦ ਚੋਂ ਕਈ ਬਾਅਦ ਚੋਂ ਸਿਲਾਈ ਲਗਾਉਂਦੇ ਆ ਚਾਰੋਂ ਪੱਲਿਆਂ ਦੀ ਮਿਲਾ ਕੇ, ਆਪਾਂ ਪੂਰੀ ਹੀ ਸਿਲਾਈ ਮਾਰ ਲਵਾਂਗੇ। ਨਾ ਤਾਂ ਇਹ ਚ ਖਿੱਚ ਆਊਗੀ, ਬਿਲਕੁਲ ਕੁਝ ਨਹੀਂ ਹੋਊਗਾ, ਕਿਉਂਕਿ ਆਪਣੀ ਕਟਿੰਗ ਜਿਹੜੀ ਹੈਗੀ ਉਹ ਬਿਲਕੁਲ ਸਹੀ ਹੋਈ ਹੋਈ ਆ, ਠੀਕ ਹੈ ਜੀ। ਇਸ ਲਈ ਆਪਾਂ ਧੁਰ ਤੱਕ ਆਸਣ ਦੀ ਸਿਲਾਈ ਲਗਾ ਲਵਾਂਗੇ। ਹੁਣ ਦੇਖੋ, ਜਿਹੜਾ ਆਸਣ ਦੀ ਸਿਲਾਈ ਹੈਗੀ ਆ ਉਹ ਮੈਂ ਨਾ ਐਦਾਂ ਗੁਲਾਈ ਦੇ ਵਿੱਚ ਹੀ ਲਗਾਈ ਆ, ਠੀਕ ਹੈ ਜੀ। ਜਿਹੜਾ ਆਹ ਕੱਪੜਾ ਹੁੰਦਾ ਨਾ ਤਕੋਨਾ ਜਾਂ, ਇਹਨੂੰ ਸੈੱਟ ਕਰਨਾ ਬਹੁਤ ਜ਼ਰੂਰੀ ਹੁੰਦਾ। ਇਸੇ ਲਈ ਮੈਂ ਜਿਹੜੀ ਸਿਲਾਈ ਹੈਗੀ ਆ ਉਹ ਇੱਥੋਂ ਘੁਮਾ ਕੇ ਇਹ ਐਦਾਂ ਲਗਾਈ ਆ। ਮਤਲਬ ਆਹ ਜਿਹੜੀ ਨੁੱਕਰ ਜੀ ਹੈਗੀ ਆ, ਆਪਾਂ ਇਹਨੂੰ ਵੱਧ ਕੱਢ ਦਿੱਤਾ ਥੋੜਾ ਜਿਹਾ ਬਾਹਰ ਸਾਈਡ ਤੇ ਹਨਾ। ਇਸੇ ਲਈ ਫਿਰ ਦੇਖੋ, ਜਦੋਂ ਇਹ ਫੋਲਡ ਹੋਊਗਾ ਨਾ, ਇਹ ਕੁਛ ਐਦਾਂ ਆ ਜਾਊਗਾ। ਇਹ ਆ ਦੇਖੋ, ਹੁਣ ਜਿਹੜਾ ਵਾਧੂ ਕੱਪੜਾ ਸੀ ਉਹ ਥੋੜਾ ਜਿਹਾ ਵਿੱਚ ਵੜ ਜਾਊਗਾ ਤੇ ਆ ਜਿਹੜੇ ਹੈਗਾ ਉੱਪਰੋਂ ਤਕੋਨਾ ਜਿਹਾ ਬਣ ਜਾਊਗਾ, ਠੀਕ ਆ। ਆਪਾਂ ਏਦਾਂ ਥੋੜੀ ਜਿਹੀ ਗੁਲਾਈ ਦੇ ਵਿੱਚ ਹੀ ਸਿਲਾਈ ਲਗਾਉਣੀ ਹੁੰਦੀ ਆ ਬੈਕ ਵਾਲੇ ਆਸਣ ਦੇ ਵਿੱਚ, ਜਿੱਥੇ ਆਪਾਂ ਤਿੰਨ ਇੰਚ ਵੱਧ ਰੱਖਿਆ, ਠੀਕ ਹੈ ਜੀ। ਤੇ ਦੂਜੀ ਗੱਲ ਦੇਖੋ, ਜਦੋਂ ਆਪਾਂ ਨੇਫਾ ਫੋਲਡ ਕਰਨਾ ਹੁੰਦਾ ਨਾ, ਤਾਂ ਜਿਵੇਂ ਹੁਣ ਇੱਥੋਂ ਤਿੰਨ ਇੰਚ ਵੱਧ ਹੋ ਗਿਆ ਤੇ ਇੱਥੋਂ ਆਪਣਾ ਮੂਰਲੇ ਬੈਕ ਮੂਰਲੇ ਪੱਲੇ ਨਾਲ ਸੇਮ ਹੀ ਹੋ ਗਿਆ, ਠੀਕ ਆ। ਇੱਥੋਂ ਆਪਾਂ ਏਦਾਂ ਤਕੋਨਾ ਹੀ ਇਹਨੂੰ ਫੋਲਡ ਕਰਨਾ ਹੁੰਦਾ, ਠੀਕ ਹੈ ਜੀ। ਫਿਰ ਇਹਦੇ ਵਿੱਚ ਕੋਈ ਬਲ ਨਹੀਂ ਆਉਂਦਾ ਹੁੰਦਾ। ਹੁਣ ਦੇਖੋ, ਆਪਾਂ ਮੈਂ ਤੁਹਾਨੂੰ ਨਿਸ਼ਾਨੀ ਲਗਾ ਕੇ ਦਿਖਾ ਦਿੰਦੀ ਆ। ਹੁਣ ਦੇਖੋ, ਆ ਇੱਥੇ ਤੱਕ ਮੇਰਾ ਨੇਫਾ ਜਿਹੜਾ ਹੈਗਾ ਉਹ ਫੋਲਡ ਹੋਊਗਾ ਤੇ ਇਧਰੋਂ ਮੇਰੀ ਨਿਸ਼ਾਨੀ ਆ ਲੱਗੀ ਹੋਈ ਆ, ਤਾਂ ਹੀ ਮੈਂ ਤੁਹਾਨੂੰ ਕਹਿੰਦੀ ਹੁੰਦੀ ਆ ਕੱਟ ਜ਼ਰੂਰ ਲਗਾ ਲਿਆ ਕਰੋ ਜਿੱਥੋਂ ਨੇਫਾ ਫੋਲਡ ਹੋਣਾ ਹੁੰਦਾ, ਠੀਕ ਆ। ਹੁਣ ਦੇਖੋ ਆਪਾਂ ਕੀ ਕਰਨਾ, ਆਪਾਂ ਬਿਲਕੁਲ ਏਦਾਂ ਸਿੱਧੀ ਨਹੀਂ ਸਿਲਾਈ ਲਾਉਣੀ ਹੈ ਤੇ, ਠੀਕ ਆ। ਜਿਵੇਂ ਜਿਵੇਂ ਇਹ ਇੱਧਰ ਨੂੰ ਵੱਧਦਾ ਜਾਂਦਾ ਨਾ ਏਦਾਂ ਤਕੋਨਾ, ਆਪਾਂ ਉਸੇ ਹਿਸਾਬ ਨਾਲ ਹੀ ਇਹ ਤੇ ਫੋਲਡਿੰਗ ਕਰਾਂਗੇ। ਮਤਲਬ ਐ ਦੇਖੋ, ਤਕੋਨੇ ਕਰਕੇ ਹੀ ਆਪਾਂ ਨਿਸ਼ਾਨ ਲਗਾਉਣੇ ਨੇ, ਠੀਕ ਆ, ਇਹਦੇ ਜਿੰਨਾ ਕੁ ਨੇਫਾ ਫੋਲਡ ਹੋਊਗਾ। ਇਹ ਆ ਦੇਖੋ, ਆਪਾਂ ਏਦਾਂ ਤਕੋਨੇ ਕਰਕੇ ਹੀ ਨਿਸ਼ਾਨ ਲਗਾਈ ਜਾਣੇ ਨੇ।
ਤੇ ਇਧਰੋਂ ਵੀ ਆਪਾਂ ਬਸ ਜਿੰਨੀ ਕੁ ਆਪਣੀ ਲਾਸਟਿਕ ਚੌੜੀ ਆ, ਸਾਰਾ ਕੱਪੜਾ ਆਪਾਂ ਓਨਾ ਕੁ ਹੀ ਲੈਣਾ ਵਿੱਚ, ਮਤਲਬ ਜਿੱਥੋਂ ਆਪਣਾ ਤਿੰਨ ਇੰਚ ਵੱਧ ਹੈਗਾ ਨਾ, ਉਹਨੂੰ ਵੱਧ ਹੀ ਰਹਿਣ ਦੇਣਾ ਆਪਾਂ ਨੇ, ਬਸ ਉੱਥੋਂ ਇੰਨਾ ਕੁ ਹੀ ਫੋਲਡ ਕਰਨਾ ਆਪਾਂ ਨੇ, ਠੀਕ ਆ। ਤੇ ਏਦਾਂ ਆਪਾਂ ਬਸ ਮੇਨ ਗੱਲ ਇਹ ਆ ਵੀ ਜਿਹੜਾ ਆਪਣਾ ਨੇਫੇ ਵਾਲਾ ਨਿਸ਼ਾਨ ਆ, ਇਹਨੂੰ ਆਪਾਂ ਏਦਾਂ ਟੇਢਾ ਹੀ ਇਹ ਤੇ ਨਿਸ਼ਾਨ ਲਗਾ ਕੇ ਨੇਫਾ ਟੇਢਾ ਹੀ ਫੋਲਡ ਕਰਨਾ, ਠੀਕ ਹੈ ਜੀ। ਹੁਣ ਦੇਖੋ ਮੈਂ ਇਹਨੂੰ ਪਿਛ ਮੂਰਲੇ ਪੱਲੇ ਨਾਲ ਅਟੈਚ ਕਰ ਲੈਣੀ ਆ। ਜਦੋਂ ਆਪਾਂ ਅਟੈਚ ਕਰਨਾ ਹੁੰਦਾ ਨਾ pant plazo, ਤਾਂ ਤੁਸੀਂ ਨੀਚੇ ਵਾਲੀ ਸਾਈਡ ਤੋਂ ਹੀ ਅਟੈਚ ਕਰਿਆ ਕਰੋ, ਪੌਂਚੇ ਵਾਲੀ ਸਾਈਡ ਤੋਂ, ਠੀਕ ਆ। ਫਿਰ ਜਿਹੜੀ ਵਾਧ ਘਾਟ ਹੁੰਦੀ ਆ ਉਹ ਨੇਫੇ ਵਾਲੀ ਸਾਈਡ ਨਿਕਲ ਜਾਂਦੀ ਹੁੰਦੀ ਆ, ਠੀਕ ਆ ਜੀ। ਹੁਣ ਦੇਖੋ ਮੈਂ ਮੂਰਲੇ ਪੱਲੇ ਤੇ ਜਿਹੜੇ ਸਿਲਾਈ ਸੀਗੀ ਆਸਣ ਦੀ ਉਹ ਲਗਾ ਰੱਖੀ ਆ, ਤੇ ਹੁਣ ਆਪਾਂ ਇਹਨੂੰ ਅਟੈਚ ਕਰ ਲਵਾਂਗੇ ਪਹਿਲਾਂ, ਠੀਕ ਹੈ। ਮੈਂ ਨੀਚੇ ਤੋਂ ਹੀ ਅਟੈਚ ਕਰ ਰਹੀ ਆ ਇਹ। ਹੁਣ ਦੇਖੋ pant plazo ਦੇ ਮੈਂ ਪੱਲੇ ਨੇ ਜਿਹੜੇ ਹੈਗੇ ਉਹ ਸਾਈਡਾਂ ਤੇ ਦੋਨਾਂ ਪਾਸੇ ਮੈਂ ਸਿਲਾਈ ਲਗਾ ਲਈ ਆ, ਮਤਲਬ ਦੋਨੋਂ ਪੱਲੇ ਮਗਰਲਾ ਔਰ ਮੂਰਲਾ ਜਿਹੜਾ ਹੈਗਾ ਉਹ ਅਟੈਚ ਕਰ ਲਿਆ, ਠੀਕ ਹੈ ਜੀ। ਇਹ ਤੇ ਮੈਂ ਬੈਲਟ ਲਗਾਉਣੀ ਹੈਗੀ ਮੂਰਲੇ ਵਾਲੇ ਪਾਸੇ, ਇਸ ਲਈ ਮੈਂ ਇੰਨਾ ਕੁ ਜਿਹੜਾ ਹੈਗਾ ਸਿਲਾਈ ਛੱਡ ਦਿੱਤੀ ਆ, ਠੀਕ ਹੈ, ਤਾਂ ਕਿ ਮੇਰੀ ਬੈਲਟ ਜਿਹੜੀ ਹੈਗੀ ਆ ਫਿਰ ਉਹ ਜੜ ਸਕਾਂ ਆ ਕੱਪੜੇ ਨਾਲ, ਇਸ ਲਈ ਮੈਂ ਸਾਰਾ ਕੱਪੜਾ ਅਟੈਚ ਨਹੀਂ ਕੀਤਾ ਹੈਗਾ, ਠੀਕ ਹੈ। ਤੇ ਹੁਣ ਆਪਾਂ ਇਹਦੀ ਬੈਲਟ ਜੜਾਂਗੇ। ਹੁਣ ਦੇਖੋ ਇਹ ਮੇਰਾ ਮੂਰਲਾ ਪੱਲਾ, ਇਹਦੇ ਵਿੱਚ ਬੈਲਟ ਲੱਗਣੀ ਆ, ਠੀਕ ਆ। ਪਹਿਲਾਂ ਆਪਾਂ ਇਹਨੂੰ ਨਾਪ ਲਵਾਂਗੇ ਕਿ ਆਪਾਂ ਬੈਲਟ ਕਿੰਨੇ ਇੰਚ ਦੀ ਤਿਆਰ ਕਰਨੀ ਆ, ਠੀਕ ਹੈ ਜੀ। ਇਹ ਇੱਥੋਂ ਲੈ ਕੇ ਏਦਾਂ, ਠੀਕ ਹੈ ਜੀ। ਹੁਣ ਦੇਖੋ ਮੈਂ ਬਾਈ ਇੰਚ ਦੀ ਜਿਹੜੀ ਬੈਲਟ ਹੈਗੀ ਆ ਉਹ ਤਿਆਰ ਕਰਨੀ ਹੈਗੀ। ਆਪਾਂ ਬਾਈ ਇੰਚ ਲੰਬਾਈ ਦੇ ਵਿੱਚ ਬੁਕਰਮ ਲੈ ਲਵਾਂਗੇ, ਠੀਕ ਹੈ ਜੀ। ਇਹ ਡੇਢ ਇੰਚ ਚੌੜੀ ਹੈ ਮੇਰੀ ਬੁਕਰਮ ਔਰ ਬਾਈ ਇੰਚ ਆਪਣੀ ਲੰਬਾਈ ਦੇ ਵਿੱਚ ਹੈ, ਠੀਕ ਆ। ਫਿਰ ਆਪਾਂ ਇਹਨੂੰ ਪਹਿਲਾਂ ਕੱਪੜੇ ਤੇ ਜੜ ਲਵਾਂਗੇ। ਤੁਸੀਂ ਏਦਾਂ ਕੱਪੜਾ ਲੈਣਾ, ਜਿਵੇਂ ਆਪਾਂ ਸਲਵਾਰ ਦਾ ਪੌਂਚਾ ਜੜਦੇ ਆ ਨਾ, ਪਹਿਲਾਂ ਆਪਾਂ ਨੂੰ ਇਹਦੇ ਉੱਪਰ ਜੜ ਲਵਾਂਗੇ। ਜੇ ਤੁਹਾਡੇ ਕੋਲ ਚਿਪਕਣ ਵਾਲੀ ਹੈਗੀ ਹੈ ਤਾਂ ਤੁਸੀਂ ਇਹਨੂੰ ਚਿਪਕਾ ਵੀ ਸਕਦੇ ਹੋ, ਠੀਕ ਆ। ਹੁਣ ਆਪਾਂ ਜਿਵੇਂ ਆਪਾਂ ਸਲਵਾਰ ਦਾ ਪੌਂਚਾ ਜੜਦੇ ਆ ਨਾ, ਇੰਨਾ ਇੰਨਾ ਕਿ ਕੱਪੜਾ ਛੱਡ ਲਓ, ਅੱਧੇ ਅੱਧੇ ਕੁ ਇੰਚ ਦਾ, ਠੀਕ ਆ। ਤੇ ਇਹਨੂੰ ਇਹਦੇ ਉੱਪਰ ਆਪਾਂ ਏਦਾਂ ਫੋਲਡ ਕਰ ਦੇਵਾਂਗੇ, ਠੀਕ ਹੈ ਜੀ। ਆਪਾਂ ਬਿਲਕੁਲ ਕਿਨਾਰੇ ਤੇ ਸਿਲਾਈ ਲਗਾਉਣੀ ਹੈ ਇਹਦੇ। ਤੁਸੀਂ ਚਾਹੋ ਤਾਂ ਬਾਅਦ ਚੋਂ ਇਹ ਸਿਲਾਈ ਨੂੰ ਉਧੇੜ ਵੀ ਸਕਦੇ ਹੋ, ਤੁਸੀਂ ਚਾਹੋ ਤਾਂ ਫਿਨਿਸ਼ਿੰਗ ਦੇ ਨਾਲ ਪਹਿਲਾਂ ਹੀ ਲਗਾ ਲਓ ਤਾਂ ਕਿ ਤੁਹਾਨੂੰ ਉਧੇੜਨੀ ਨਾ ਪਵੇ, ਠੀਕ ਆ। ਹੁਣ ਬਸ ਆਪਾਂ ਏਦਾਂ ਪੈਰ ਪੈਰ ਦਾ ਕੱਪੜਾ ਇਹਦੇ ਉੱਪਰ ਫੋਲਡ ਕਰੀ ਜਾਣਾ। ਹੁਣ ਆਪਾਂ ਕੀ ਕਰਨਾ, ਦੇਖੋ ਆਪਾਂ ਇਹਨੂੰ ਇਹ ਐਂ ਕਰਕੇ ਫੋਲਡ ਕਰ ਦੇਣਾ ਇੱਕ ਵਾਰ, ਠੀਕ ਆ। ਇਹਦੇ ਵਿੱਚ ਆਪਾਂ ਫੇਰ ਪੈਰ ਪੈਰ ਦਾ ਕੱਪੜਾ ਇੰਨਾ ਕੁ ਰੱਖਣਾ ਵੀ ਆਪਾਂ ਬੈਲਟ ਅਟੈਚ ਕਰਨੀ ਆ, ਠੀਕ ਆ, ਜਿਹੜੇ ਕੱਪੜੇ ਨਾਲ। ਤੇ ਬਸ ਪਹਿਲਾਂ ਤੁਹਾਨੂੰ ਕੱਪੜਾ ਕੱਟਣ ਦੀ ਜ਼ਰੂਰਤ ਨਹੀਂ ਹੈਗੀ, ਪਹਿਲਾਂ ਤੁਸੀਂ ਕੱਪੜੇ ਤੇ ਬੈਲਟ ਜੜ ਲਓ, ਫਿਰ ਏਦਾਂ ਜੜ ਕੇ ਇਹਨੂੰ ਇੱਕ ਵਾਰ ਐ ਫੋਲਡ ਕਰਕੇ ਦੇਖ ਲਓ ਵੀ ਆਪਾਂ ਨੂੰ ਕਿੰਨਾ ਕੁ ਕੱਪੜਾ ਚਾਹੀਦਾ, ਠੀਕ ਆ। ਹੋਰ ਬਸ ਪੈਰ ਪੈਰ ਦਾ ਜਿਹੜਾ ਮਾਰਜਨ ਰੱਖ ਲਓ, ਬਾਕੀ ਦੀ ਕਟਿੰਗ ਕਰ ਦਿਓ, ਠੀਕ ਆ। ਹੁਣ ਇਹ ਜਿਹੜਾ ਮਾਰਜਨ ਆ ਇਹਦੇ ਨਾਲ ਆਪਣਾ ਜਿਹੜਾ ਮੂਰਲਾ ਪੱਲਾ ਹੈਗਾ ਉਹ ਅਟੈਚ ਕਰਾਂਗੇ ਆਪਾਂ।
ਠੀਕ ਹੈ। ਬਸ ਹੁਣ ਆਪਾਂ ਇੱਥੋਂ ਲਾ ਲਓ ਕੱਪੜਾ ਇਹ ਸਾਰਾ। ਹੁਣ ਬਸ ਇਹ ਆਪਾਂ ਇੰਨਾ ਕੁ ਚੌੜਾ ਕੱਪੜਾ ਲੈਣਾਗਾ ਕਿ ਬਸ ਇਹਦੇ ਉੱਪਰ ਦੀ ਐ ਫੋਲਡ ਹੋ ਕੇ ਤੇ ਬਸ ਪੈਰ ਪੈਰ ਦਾ ਬਚ ਜਾਵੇ, ਠੀਕ ਆ। ਬਸ ਆਹ ਧਿਆਨ ਰੱਖਣਾ ਆਪਾਂ। ਤੇ ਹੁਣ ਜਿਹੜਾ ਪੈਰ ਪੈਰ ਦਾ ਕੱਪੜਾ ਵੱਧ ਗਿਆ, ਉੱਥੇ ਆਪਾਂ ਓਨੇ ਕੱਪੜੇ ਨਾਲ ਮੂਹਰਲਾ ਪੱਲਾ ਜਿਹੜਾ ਹੈਗਾ ਉਹ ਅਟੈਚ ਕਰ ਲਵਾਂਗੇ। ਹੁਣ ਦੇਖੋ ਇੱਥੇ ਤੁਸੀਂ ਧਿਆਨ ਦੇਣਾ ਕਿ ਆਪਾਂ ਮੂਹਰਲੇ ਪੱਲੇ ਦੇ ਉੱਪਰ ਬੈਲਟ ਕਿਵੇਂ ਰੱਖਣੀ ਆ, ਠੀਕ ਹੈ ਜੀ। ਆਪਾਂ ਇਹ ਉਲਟੀ ਵਾਲੀ ਸਾਈਡ ਲੈਣੀ ਆ ਤੇ ਇਹਦੇ ਉੱਪਰ ਜਿਹੜਾ ਆਹ ਕੱਪੜਾ ਹੈਗਾ ਆਪਾਂ ਏਦਾਂ ਰੱਖ ਲੈਣਾ। ਇਹ ਉਲਟੀ ਵਾਲੀ ਸਾਈਡ ਆ ਔਰ ਬੈਲਟ ਦਾ ਜਿਹੜਾ ਆਹ ਵਾਲੀ ਬੁਕਰਮ ਵਾਲੀ ਸਾਈਡ ਆ, ਇਹਨੂੰ ਤੁਸੀਂ ਉੱਪਰ ਰੱਖ ਲਓ ਤੇ ਆਹ ਪੱਲਾ ਫੜ ਲਓ ਤੇ ਏਦਾਂ ਇਹਦੇ ਨਾਲ ਅਟੈਚ ਕਰ ਦਿਓ, ਠੀਕ ਆ। ਹੁਣ ਦੇਖੋ ਆਪਣੀ ਬੈਲਟ ਜਿਹੜੀ ਹੈਗੀ ਆ ਉਹ ਅਟੈਚ ਹੋ ਗਈ ਆ। ਆਹ ਉਲਟਾ ਵਾਲਾ ਪਾਸਾ ਬੈਲਟ ਦਾ, ਆਪਾਂ ਸਿੱਧਾ ਵਾਲਾ ਪਾਸਾ ਰੱਖਿਆ, ਠੀਕ ਆ। ਇੱਕ ਉਲਟਾ ਪਾਸਾ ਰੱਖਣਾ, ਬੈਲਟ ਦਾ ਸਿੱਧਾ ਵਾਲਾ ਪਾਸਾ ਰੱਖਣਾ। ਹੁਣ ਆਪਾਂ ਕੀ ਕਰਨਾ, ਬੈਲਟ ਜਿਹੜੀ ਹੈਗੀ ਆ ਨਾ, ਹੁਣ ਆਪਾਂ ਏਦਾਂ ਪਾਸਾ ਪਲਟ ਲੈਣਾ, ਠੀਕ ਆ। ਹੁਣ ਆਹ ਆਪਣੀ ਪੈਂਟ ਦਾ ਸਿੱਧਾ ਵਾਲਾ ਪਾਸਾ ਆ ਗਿਆ। ਬੈਲਟ ਨੂੰ ਕੀ ਕਰਨਾ, ਜਿਹੜੀ ਆਹ ਵਾਲੀ ਸਿਲਾਈ ਹੈਗੀ ਆ ਨਾ, ਆਪਾਂ ਇਹਦੇ ਉੱਪਰ ਏਦਾਂ ਫੋਲਡ ਕਰ ਦੇਣਾ, ਠੀਕ ਹੈ ਜੀ, ਇਹ ਐਂ ਕਰਕੇ। ਹੁਣ ਇਹ ਬੈਲਟ ਜਿਹੜੀ ਹੈਗੀ ਆ ਉਹ ਬਾਹਰਲੇ ਪਾਸੇ ਮੁੜੀ ਆ, ਸਿੱਧੇ ਵਾਲੀ ਸਾਈਡ, ਠੀਕ ਆ। ਹੁਣ ਦੇਖੋ ਪੁੱਠਾ ਵਾਲਾ ਪਾਸਾ ਮੈਂ ਤੁਹਾਨੂੰ ਦਿਖਾਉਣੀ ਆ। ਹੁਣ ਇੱਧਰ ਵੀ ਜਿਹੜੀ ਸਿਲਾਈ ਹੈਗੀ ਆ ਉਹ ਫਿਨਿਸ਼ਿੰਗ ਦੇ ਨਾਲ ਆ ਗਈ ਆ। ਕੋਈ ਆਪਣਾ ਮਤਲਬ ਕੋਈ ਸਿਲਾਈ ਨਹੀਂ ਦਿਖ ਰਹੀ ਆਪਾਂ ਨੂੰ, ਕੁਝ ਨਹੀਂ ਹੈਗਾ। ਜੇ ਤੁਸੀਂ ਏਦਾਂ ਉਲਟੇ ਵਾਲੇ ਪਾਸੇ ਪਹਿਲਾਂ ਜੜ ਲਓਗੇ, ਫਿਰ ਬੈਲਟ ਨੂੰ ਆਪਾਂ ਸਿੱਧੇ ਵਾਲੇ ਪਾਸੇ ਏਦਾਂ ਫੋਲਡ ਕਰ ਦੇਣਾ। ਇਹ ਆ ਆ ਸਾਰੀ ਜਿਹੜੀ ਸਿਲਾਈ ਹੈਗੀ ਇਹ ਅੰਦਰ ਚਲੀ ਜਾਊਗੀ ਤੇ ਬੈਲਟ ਜਿਹੜੀ ਹੈਗੀ ਆ ਦੋਨੇ ਪਾਸਿਓਂ ਆਪਣੀ ਫਿਨਿਸ਼ਿੰਗ ਦੇ ਨਾਲ ਆ ਜਾਊਗੀ। ਇਹ ਉਲਟੀ ਵਾਲੀ ਸਾਈਡ ਵੀ ਫਿਨਿਸ਼ਿੰਗ ਦੇ ਨਾਲ ਆਈ ਆ ਔਰ ਸਿੱਧੀ ਵਾਲੀ ਸਾਈਡ ਵੀ, ਠੀਕ ਆ। ਫਿਰ ਆਪਾਂ ਇਹਦੇ ਉੱਪਰ ਸਿਲਾਈ ਲਾ ਲਵਾਂਗੇ ਏਦਾਂ। ਬਸ ਤੁਸੀਂ ਧਿਆਨ ਰੱਖਣਾ ਜਿਹੜੀ ਸਿਲਾਈਆਂ ਵਾਲਾ ਕੱਪੜਾ ਜਿਹੜਾ ਹੈਗਾ ਇਹਨੂੰ ਅੰਦਰ ਵਾਲੀ ਸਾਈਡ ਰੱਖਣਾ, ਠੀਕ ਆ। ਹੁਣ ਦੇਖੋ ਆਪਾਂ ਬੈਲਟ ਜਿਹੜੀ ਹੈਗੀ ਆ ਉਹ ਜੜ ਲਈ ਆ। ਆਪਾਂ ਇੱਕ ਸਿਲਾਈ ਇੱਧਰ ਵਾਲੀ ਸਾਈਡ ਵੀ ਲੈ ਲਓ, ਕਿਉਂਕਿ ਨਾ ਆਪਣੇ ਕੋਲੇ ਚਿਪਕਣ ਵਾਲੀ ਨਹੀਂ ਹੈਗੀ ਇਹ ਬੁਕਰਮ, ਨਹੀਂ ਤਾਂ ਫਿਰ ਨਾ ਜਦੋਂ ਆਪਾਂ ਵਾਸ਼ ਵਗੈਰਾ ਕਰਾਂਗੇ ਬੁਕਰਮ ਜਿਹੜੀ ਹੈਗੀ ਆ ਕੱਪੜਾ ਛੱਡ ਜੂਗੀ, ਠੀਕ ਆ। ਇਸ ਲਈ ਆਪਾਂ ਇੱਕ ਸਿਲਾਈ ਇੱਧਰ ਮਾਰ ਕੇ ਵੀ ਇਹਨੂੰ ਦੱਬ ਦਿਓ। ਜੇ ਤੁਹਾਡੇ ਕੋਲੇ ਚਿਪਕਾਣ ਵਾਲੀ ਹੈਗੀ ਆ ਫਿਰ ਜ਼ਰੂਰਤ ਨਹੀਂ ਹੁੰਦੀ ਹੈਗੀ। ਹੁਣ ਮੈਂ ਇੱਕ ਸਿਲਾਈ ਇੱਧਰ ਵੀ ਲਗਾ ਲੂੰਗੀ। ਹੁਣ ਦੇਖੋ ਜਿਹੜੀ ਮੂਹਰਲੇ ਪੱਲੇ ਦੇ ਵਿੱਚ ਮੇਰੀ ਬੈਲਟ ਹੈਗੀ ਆ ਉਹ ਲੱਗ ਕੇ ਰੈਡੀ ਹੋ ਗਈ ਆ। ਇਹ ਦੋਨੋਂ ਪਾਸੇ ਹੀ ਫਿਨਿਸ਼ਿੰਗ ਦੇ ਨਾਲ ਆਈ ਆ। ਇਦਾਂ ਤੁਸੀਂ ਬੈਲਟ ਜੜ ਸਕਦੇ ਹੋ। ਹੁਣ ਮੈਂ ਤੁਹਾਨੂੰ ਬੈਕ ਵਾਲਾ ਪੱਲਾ ਔਰ ਪਿਛਲਾ ਪੱਲਾ ਅਟੈਚ ਕਰਨਾ ਦੱਸਦੀ ਆ। ਦੇਖੋ ਮੈਂ ਸਾਰੇ ਪਾਸੇ ਜਿਹੜੇ ਪੱਲੇ ਨੇ ਉਹ ਅਟੈਚ ਕਰ ਲਏ ਨੇ, ਠੀਕ ਹੈ ਜੀ। ਪੌਂਚਾ ਮੈਂ ਬਾਅਦ ਚੋਂ ਫੋਲਡ ਕਰੂੰਗੀ। ਹੁਣ ਸਾਈਡਾਂ ਵਾਲੇ ਜਿਹੜੇ ਪੱਲੇ ਨੇ ਤੁਸੀਂ ਇਦਾਂ ਹੀ ਅਟੈਚ ਕਰ ਲੈਣੇ ਨੇ ਤੇ ਆਸਣ ਜਿਹੜੇ ਹੈਗੇ ਨੇ ਉਹ ਵੀ ਅਟੈਚ ਕਰ ਲੈਣੇ ਨੇ, ਠੀਕ ਆ। ਹੁਣ ਦੇਖੋ ਆਪਾਂ ਪਿਛਲਾ ਵਾਲਾ ਪੱਲਾ ਜਿਹੜਾ ਹੈਗਾ ਉਹ ਕਿਵੇਂ ਆਪਾਂ ਫੋਲਡ ਕਰਨਾ ਹੁੰਦਾ। ਹੁਣ ਬਸ ਤੁਸੀਂ ਇਹ ਧਿਆਨ ਰੱਖਣਾ, ਪਿਛਲਾ ਪੱਲਾ ਆਪਾਂ ਜਿੰਨਾ ਕੁ ਵੱਧ ਰੱਖਿਆ ਉਸੇ ਹਿਸਾਬ ਨਾਲ ਹੀ ਆਪਾਂ ਇਹ ਤੇ ਨਿਸ਼ਾਨ ਲਗਾਉਣੇ ਨੇ ਟੇਢੇ ਜੇ ਕਰਕੇ, ਠੀਕ ਹੈ। ਹੁਣ ਐ ਦੇਖੋ ਤਕੋਨਾ ਜਿਹਾ ਕਰਕੇ ਮੈਂ ਨਿਸ਼ਾਨ ਲਗਾ ਲਏ ਨੇ, ਠੀਕ ਹੈ। ਇਹ ਮੇਰੇ ਨਿਸ਼ਾਨ ਇੱਥੋਂ ਆਏ ਜਾਂਦੇ ਨੇ ਟੇਢੇ, ਜਿਵੇਂ ਜਿਵੇਂ ਮੇਰੀ ਆਸਣ ਵੱਧ ਰੱਖਿਆ ਹੋਇਆ, ਠੀਕ ਹੈ, ਇਹ ਐਂ ਕਰਕੇ, ਠੀਕ ਹੈ ਜੀ।
ਹੁਣ ਦੇਖੋ ਬੈਕ ਵਾਲਾ ਜਿਹੜਾ ਆਸਣ ਉਹ ਤਿੰਨ ਇੰਚ ਵੱਧ ਆ, ਉਹਦੇ ਵਿੱਚ ਆਪਾਂ ਲਾਸਟਿਕ ਕਿਵੇਂ ਪਾਉਣਾ ਉਹ ਤੁਸੀਂ ਧਿਆਨ ਨਾਲ ਦੇਖਣਾ।
ਪਹਿਲਾਂ ਆਪਾਂ ਇਹਨੂੰ ਪੂਰੀ ਤਰ੍ਹਾਂ ਅਟੈਚ ਕਰ ਲਓ, ਆਪਣੇ ਬੈਲਟ ਵਾਲਾ ਪੱਲਾ ਨਾ ਇਹਨੂੰ ਆਪਾਂ ਅਟੈਚ ਕਰ ਲਵਾਂਗੇ। ਪਹਿਲਾਂ ਮੈਂ ਅੱਧਾ ਅੱਧਾ ਇੰਚ ਸਿਲਾਈ ਛੱਡਤੀ ਸੀ ਨਾ, ਕਿਉਂਕਿ ਮੈਂ ਬੈਲਟ ਜੜਨੀ ਸੀ। ਹੁਣ ਬਸ ਇਹ ਪੱਲੇ ਨੂੰ ਮੈਂ ਅਟੈਚ ਕਰ ਲੂੰਗੀ। ਹੁਣ ਦੇਖੋ ਪਿਛਲੇ ਵਾਲੇ ਪੱਲੇ ਦੇ ਵਿੱਚ ਜਿੰਨੀ ਆਪਾਂ ਫੋਲਡਿੰਗ ਕਰਨੀ ਆ ਉਹ ਉੱਪਰ ਰਹਿ ਗਿਆ ਕੱਪੜਾ, ਇੱਥੇ ਤੱਕ ਆਪਣੀ ਬੈਲਟ ਆ ਗਈ ਹੈ, ਠੀਕ ਆ। ਆਹ ਕੱਪੜਾ ਜਿਹੜਾ ਹੈਗਾ ਇਹਨੂੰ ਆਪਾਂ ਬੈਕ ਵਾਲੀ ਸਾਈਡ ਜਿਹੜਾ ਹੈਗਾ ਫੋਲਡ ਕਰਾਂਗੇ, ਇੱਥੇ ਆਪਾਂ ਲਾਸਟਿਕ ਪਾਵਾਂਗੇ, ਠੀਕ ਹੈ ਜੀ। ਹੁਣ ਜਿਵੇਂ ਜਿਵੇਂ ਆਪਾਂ ਨਿਸ਼ਾਨ ਲਗਾਏ ਨੇ ਉਸ ਹਿਸਾਬ ਨਾਲ ਹੀ ਆਪਾਂ ਇਹਨੂੰ ਫੋਲਡ ਕਰਾਂਗੇ, ਕਿਤੋਂ ਵੀ ਆਪਾਂ ਘੱਟ ਵੱਧ ਨਹੀਂ ਫੋਲਡ ਕਰਨਾ ਹੈਗਾ। ਜਿਵੇਂ ਜਿਵੇਂ ਆਪਾਂ ਤਕੋਨੇ ਕਰਕੇ ਨਿਸ਼ਾਨ ਲਗਾਏ ਨੇ ਉਸ ਹਿਸਾਬ ਨਾਲ ਆਪਾਂ ਇਹਨੂੰ ਫੋਲਡ ਕਰਦੇ ਜਾਣਾ ਕੱਪੜੇ ਨੂੰ, ਠੀਕ ਹੈ ਜੀ। ਹੁਣ ਦੇਖੋ ਮੈਂ ਬੈਕ ਵਾਲੇ ਪੱਲੇ ਦੇ ਵਿੱਚ ਇਲਾਸਟਿਕ ਜਿਹੜਾ ਹੈਗਾ ਉਹ ਕਿਵੇਂ ਪਾਉਂਗੀ। ਮੈਂ ਸਿਰਫ ਗਿਆਰਾਂ ਇੰਚ ਇਲਾਸਟਿਕ ਪਾਉਂਗੀ ਬੈਕ ਵਾਲੇ ਪੱਲੇ ਦੇ ਵਿੱਚ, ਕਿਉਂਕਿ ਨਾ ਜੇ ਆਪਾਂ ਜ਼ਿਆਦਾ ਵੱਡਾ ਪਾ ਦਾਂਗੇ ਨਾ ਫਿਰ ਮੂਹਰੋਂ ਜਿਹੜੀ ਬੈਲਟ ਹੈਗੀ ਉਹ ਆਪਣੀ ਫੁੱਲਣ ਲੱਗ ਜੂਗੀ, ਇਸ ਲਈ ਪਿੱਛੇ ਕਸਾਵ ਹੋਣਾ ਜ਼ਰੂਰੀ ਆ। ਮੈਂ ਸਿਰਫ ਗਿਆਰਾਂ ਇੰਚ ਇਲਾਸਟਿਕ ਲਵਾਂਗੀ, ਠੀਕ ਹੈ। ਇੱਥੇ ਪਹਿਲਾਂ ਆਪਾਂ ਗਿਆਰਾਂ ਇੰਚ ਤੇ ਨਿਸ਼ਾਨ ਲਗਾ ਲਾਂਗੇ। ਹੁਣ ਦੇਖੋ ਮੈਂ ਕੱਟਿਆ ਨਹੀਂ ਹੈਗਾ ਇਲਾਸਟਿਕ ਹਜੇ, ਇਹ ਮੈਂ ਪੂਰਾ ਰੋਲ ਹੀ ਆ ਮੇਰੇ ਕੋਲ, ਕਿਉਂਕਿ ਨਾ ਜਦੋਂ ਆਪਾਂ ਛੋਟਾ ਇਲਾਸਟਿਕ ਕੱਟ ਕੱਟਦੇ ਆ ਨਾ ਫਿਰ ਬਹੁਤ ਔਖਾ ਹੋ ਜਾਂਦਾ ਪਾਉਣਾ ਇਲਾਸਟਿਕ। ਇੱਥੇ ਬਸ ਮੈਂ ਨਿਸ਼ਾਨੀ ਲਗਾ ਲਈ ਆ, ਜਦੋਂ ਮੈਂ ਇਲਾਸਟਿਕ ਅਟੈਚ ਕਰ ਲੂੰਗੀ ਫਿਰ ਜਿੱਥੇ ਤੱਕ ਮੇਰਾ ਆਹ ਨਿਸ਼ਾਨੀ ਆ ਜੂਗੀ ਮੈਂ ਇੰਨਾ ਕੁ ਬਾਹਰ ਕੱਢ ਲੂੰਗੀ, ਠੀਕ ਹੈ ਜੀ। ਪਹਿਲਾਂ ਆਪਾਂ ਇਲਾਸਟਿਕ ਨੂੰ ਬੈਕ ਵਾਲਾ ਜਿਹੜਾ ਪੱਲਾ ਹੈਗਾ ਇੱਥੇ ਰੱਖਣਾ, ਇੱਥੇ ਕਰਕੇ ਆਪਾਂ ਸਿਲਾਈ ਲਗਾ ਲੈਣੀ ਆ। ਆਹ ਕੱਪੜਾ ਜਿਹੜਾ ਹੈਗਾ ਇਹਨੂੰ ਉੱਪਰ ਵਾਲੀ ਸਾਈਡ ਕੱਢ ਲੈਣਾ ਤੇ ਇੱਥੇ ਆਪਾਂ ਇਲਾਸਟਿਕ ਰੱਖਣਾ, ਫਿਰ ਆਪਾਂ ਇਹਦੇ ਉੱਪਰ ਏਦਾਂ ਫੋਲਡ ਕਰਾਂਗੇ, ਠੀਕ ਆ, ਇਹ ਐਂ ਕਰਕੇ, ਠੀਕ ਹੈ ਜੀ। ਬਸ ਤੁਸੀਂ ਇਲਾਸਟਿਕ ਰੱਖ ਕੇ ਪਹਿਲਾਂ ਸਿਲਾਈ ਲਗਾ ਲਓ ਏਦਾਂ। ਤੇ ਜਿਹੜਾ ਆਹ ਕੱਪੜਾ ਹੈਗਾ ਬੈਲਟ ਵਾਲਾ ਇਹਨੂੰ ਆਪਾਂ ਐ ਮੋੜ ਲਓ ਅੰਦਰ ਵਾਲੀ ਸਾਈਡ ਤੇ, ਠੀਕ ਆ। ਹੁਣ ਆ ਜਿਹੜੇ ਆਹ ਸਿਲਾਈ ਹੈ ਨਾ ਇਹਨੂੰ ਆਪਾਂ ਅੰਦਰ ਵਾਲੀ ਸਾਈਡ ਐ ਮੋੜ ਲਵਾਂਗੇ ਇਹਦੇ ਉੱਪਰ ਇਲਾਸਟਿਕ ਦੇ, ਤੇ ਜਿਹੜਾ ਆਹ ਕੱਪੜਾ ਹੈਗਾ ਨੇਫੇ ਵਾਲਾ ਇਹਨੂੰ ਆਪਾਂ ਏਦਾਂ ਮੋੜ ਦਵਾਂਗੇ ਇਹਦੇ ਉੱਪਰ, ਠੀਕ ਹੈ। ਦੇਖੋ ਇੱਥੋਂ ਵੀ ਹੁਣ ਫਿਨਿਸ਼ਿੰਗ ਦੇ ਨਾਲ ਹੋ ਗਈ ਆਪਣੀ ਸਿਲਾਈ। ਇਹਨੂੰ ਉੱਪਰ ਮੋੜ ਦਿਓ ਤੇ ਆਹ ਕੱਪੜੇ ਨੂੰ ਇਹਦੇ ਉੱਪਰ ਮੋੜ ਦਿਓ, ਠੀਕ ਹੈ ਜੀ। ਇਹ ਐਂ ਕਰਕੇ ਇੱਥੇ ਆਪਾਂ ਸਿਲਾਈ ਲਗਾ ਲਓ ਤੇ ਇੱਥੋਂ ਕੱਪੜਾ ਫੋਲਡ ਕਰ ਲਓ ਪਹਿਲਾਂ, ਇਹ ਐਂ ਕਰਕੇ, ਠੀਕ ਹੈ। ਆ ਦੇਖੋ ਹੁਣ ਇੱਥੋਂ ਵੀ ਆਪਣੀ ਫਿਨਿਸ਼ਿੰਗ ਨਾਲ ਹੋ ਗਿਆ। ਹੁਣ ਜਿੰਨਾ ਜਿੰਨਾ ਆਪਾਂ ਕੱਪੜਾ ਮੋੜਨਾ, ਜਿੱਥੇ ਜਿੱਥੇ ਤੱਕ ਨਿਸ਼ਾਨ ਲੱਗਿਆ ਉਸੇ ਹਿਸਾਬ ਨਾਲ ਹੀ ਕੱਪੜਾ ਫੋਲਡ ਹੋਈ ਜਾਣਾ। ਹੁਣ ਜਿਹੜੀ ਆਹ ਗੁਲਾਈ ਸੀਗੀ ਇਹਨੇ ਹੀ ਆਪਣਾ ਬੈਕ ਵਾਲਾ ਆਸਣ ਸੈੱਟ ਕਰਨਾਗਾ। ਆਹ ਕੱਪੜਾ ਜਿਹੜਾ ਤਕੋਨਾ ਹੈਗਾ ਇਸ ਲਈ ਤੁਹਾਨੂੰ ਕਿਹਾ ਤੁਸੀਂ ਇਹ ਗੁਲਾਈ ਦੇ ਵਿੱਚ ਸਿਲਾਈ ਲਗਾਇਆ ਕਰੋ ਇਹਦੇ ਉੱਪਰ, ਠੀਕ ਹੈ ਜੀ। ਹੁਣ ਬਸ ਆਪਾਂ ਨਿਸ਼ਾਨ ਪਹਿਲਾਂ ਲਾ ਲਓ, ਫਿਰ ਆਪਾਂ ਨੂੰ ਔਖ ਨਹੀਂ ਹੋਊਗੀ ਵੀ ਕਿੰਨਾ ਕੁ ਆਪਾਂ ਨੇਫਾ ਫੋਲਡ ਕਰਨਾ। ਬਸ ਐਂ ਕਰਕੇ ਆਪਾਂ ਫੋਲਡ ਕਰੀ ਜਾਣਾ ਇਹਨੂੰ। ਸਿਲਾਈ ਜਿਹੜੀ ਹੈਗੀ ਆਪਣੀ ਇਲਾਸਟਿਕ ਦੇ ਉੱਪਰ ਨਹੀਂ ਚੱਲਣੀ ਚਾਹੀਦੀ ਹੈਗੀ, ਠੀਕ ਹੈ, ਬਸ ਕੱਪੜੇ ਤੇ ਹੀ ਲੱਗਣੀ ਚਾਹੀਦੀ ਆਪਣੀ ਸਿਲਾਈ। ਹੁਣ ਦੇਖੋ ਆਹ ਨਿਸ਼ਾਨ ਲੱਗੇ ਹੋਏ ਨੇ, ਮੈਂ ਉਸ ਹਿਸਾਬ ਨਾਲ ਹੀ ਫੋਲਡ ਕਰ ਰਹੀ ਹਾਂ ਇਹਨੂੰ।
ਹੁਣ ਦੇਖੋ, ਜੇ ਆਪਾਂ ਗੋਲਾਈ ਦੇ ਵਿੱਚ ਸਿਲਾਈ ਲਗਾਵਾਂਗੇ ਨਾ, ਤਾਂ ਜਿਹੜੀ ਇਹ ਸਿਲਾਈ ਹੈਗੀ ਆ, ਜਿਹੜੀ ਆਸਣ ਵਾਲੀ ਸਿਲਾਈ ਆ, ਬਿਲਕੁਲ ਇਹਦੇ ਉੱਪਰ ਹੋ ਕੇ ਫੋਲਡ ਆਉਂਦੀ ਹੁੰਦੀ ਆ। ਜੇ ਆਪਾਂ ਇਹਦਾ ਗੋਲਾਈ ਵਿੱਚ ਸਿਲਾਈ ਨਾ ਲਗਾਈਏ, ਫਿਰ ਇਹ ਅੱਗੇ ਨੂੰ ਚਲਾ ਜਾਊਗਾ ਕੱਪੜਾ, ਇਹ ਐ ਟੇਢਾ ਚਲਾ ਜਾਊਗਾ ਫਿਰ ਕੱਪੜਾ। ਜਦੋਂ ਆਪਾਂ ਤਕੋਨੀ ਕਰਕੇ ਸਿਲਾਈ ਲਗਾਉਂਦੇ ਆ, ਫਿਰ ਇਹ ਸਿਲਾਈ ਦੇ ਉੱਪਰ ਸਿਲਾਈ ਆ ਜਾਂਦੀ ਹੁੰਦੀ ਆ ਬਿਲਕੁਲ, ਠੀਕ ਹੈ। ਹੁਣ ਦੇਖੋ, ਆ ਜਿਹੜੀ ਸਿਲਾਈ ਹੈਗੀ ਆ, ਬਿਲਕੁਲ ਇਹਦਾ ਸਿਲਾਈ ਦੇ ਉੱਪਰ ਆਪਾਂ ਆ ਗਈ ਆਪਣੀ ਇਹ। ਤੇ ਦੇਖੋ, ਆ ਆਪਣਾ ਜਿਹੜਾ ਕੱਪੜਾ ਹੈਗਾ, ਇਹ ਵੀ ਆਪਾਂ ਇਦਾਂ ਹੀ ਕਰਨਾ। ਜਦੋਂ ਆਪਣੀ ਲਾਸਟ ਵਾਲੀ ਸਿਲਾਈ ਰਹਿ ਗਈ ਨਾ, ਜਿੱਥੋਂ ਜਿਹੜਾ ਆ ਬੈਲਟ ਵਾਲਾ ਕੱਪੜਾ ਹੈਗਾ, ਇਹਨੂੰ ਆਪਾਂ ਅੰਦਰ ਵਾਲੇ ਪਾਸੇ ਕਰ ਦੇਣਾ, ਜਿਹੜਾ ਬੈਕ ਵਾਲਾ ਪੱਲਾ ਹੈਗਾ ਉਹ ਇਹਦੇ ਉੱਪਰ ਫੋਲਡ ਕਰ ਦੇਣਾ, ਠੀਕ ਹੈ ਜੀ। ਉਹ ਫਿਰ ਇੱਥੋਂ ਵੀ ਫਿਨਿਸ਼ਿੰਗ ਆ ਜਾਂਦੀ ਹੁੰਦੀ ਹੈ। ਹੁਣ ਦੇਖੋ, ਜਿੱਥੇ ਤੱਕ ਆਪਾਂ ਨਿਸ਼ਾਨ ਲਗਾਇਆ ਸੀ, ਆਪਾਂ ਲਾਸਟਿਕ ਨੂੰ ਖਿੱਚੀ ਜਾਣਾ ਇਦਾਂ ਕਰਕੇ। ਜਦੋਂ ਆਪਣਾ ਨਿਸ਼ਾਨ ਆ ਗਿਆ, ਬਸ ਉੱਥੇ ਤੱਕ ਉਹਨੂੰ ਅਟੈਚ ਕਰ ਦਿਓ ਨਾਲ। ਆ ਗਿਆ ਆਪਣਾ ਨਿਸ਼ਾਨ। ਇਸ ਲਈ ਤੁਸੀਂ ਪਹਿਲਾਂ ਹੀ ਨਿਸ਼ਾਨੀ ਲਗਾ ਲਿਆ ਕਰੋ ਕਿ ਤੁਹਾਨੂੰ ਕਿੰਨਾ ਲੰਬਾ ਲਾਸਟਿਕ ਪਾਉਣਾ ਤੁਸੀਂ। ਆ ਆਪਣਾ ਨਿਸ਼ਾਨ ਆ ਗਿਆ, ਬਸ ਆ ਇਹਨੂੰ ਆਪਾਂ ਕੀ ਕਰਨਾ, ਇਹ ਇਹਨੂੰ ਆਪਾਂ ਇਦਾਂ ਕਰਕੇ ਇੱਥੇ ਲਾਸਟਿਕ ਅੰਦਰ ਵਾਲੀ ਸਾਈਡ ਕਰ ਦੇਣਾ ਥੋੜਾ ਜਿਹਾ, ਇੱਥੇ ਆਪਾਂ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਇਹ ਇੱਥੇ ਆਪਾਂ ਲਾਸਟਿਕ ਨੂੰ ਅਟੈਚ ਕਰ ਦੇਣਾ ਬਸ ਆ ਨਿਸ਼ਾਨ ਦੇ ਹਿਸਾਬ ਨਾਲ, ਠੀਕ ਆ। ਆਪਣਾ ਨਿਸ਼ਾਨ ਹੈ, ਇੱਥੇ ਆਪਾਂ ਅਟੈਚ ਕਰ ਦੇਵਾਂਗੇ ਇਹਨੂੰ। ਲਾਸਟਿਕ ਨੂੰ ਹੁਣ ਕੱਟ ਦੋ ਆਪਾਂ। ਜਦੋਂ ਆਪਾਂ ਪਹਿਲਾਂ ਹੀ ਕੱਟ ਲੈਂਦੇ ਆ ਨਾ ਲਾਸਟਿਕ, ਫਿਰ ਥੋੜਾ ਜਿਹਾ ਮੁਸ਼ਕਿਲ ਹੋ ਜਾਂਦਾ ਲਾਸਟਿਕ ਪਾਉਣਾ। ਤੇ ਆ ਲਾਸਟਿਕ ਨੂੰ ਥੋੜਾ ਜਿਹਾ ਅੰਦਰ ਵਾਲੀ ਸਾਈਡ ਕਰਕੇ ਇਹ ਤੇ ਦੁਬਾਰਾ ਸਿਲਾਈ ਲਗਾ ਲਓ, ਠੀਕ ਹੈ। ਬਸ ਇਦਾਂ ਅੰਦਰ ਵਾਲੀ ਸਾਈਡ ਕਰਕੇ ਲਾਸਟਿਕ ਨੂੰ ਇੱਥੇ ਸਿਲਾਈ ਲਗਾ ਲਓ ਇੱਕ ਹੋਰ। ਇਦਾਂ ਆਪਾਂ ਸੈੱਟ ਕਰ ਲੈਣਾ ਖਿੱਚ ਕੇ ਲਾਸਟਿਕ ਨੂੰ, ਇਹਦੇ ਵਲ ਜਿਹੜੇ ਹੈਗੇ ਨੇ ਬਰਾਬਰ ਹੋ ਜਾਣ, ਫਿਰ ਆਪਾਂ ਇਹਦੇ ਉੱਪਰ ਇਦਾਂ ਸਿਲਾਈ ਲਗਾ ਲੈਣੀ ਆ। ਤੇ ਆਪਾਂ ਇਹਨੂੰ ਪੂਰੇ ਜ਼ੋਰ ਦੀ ਖਿੱਚਣਾ ਇਦਾਂ ਕਰਕੇ, ਇਹ ਐ, ਠੀਕ ਹੈ ਜੀ। ਤੇ ਇਦਾਂ ਆਪਾਂ ਬੈਲਟ ਜੜ ਲੈਣੀ ਆ ਔਰ ਇਹਦੇ 'ਚ ਇਲਾਸਟਿਕ ਪਾ ਲੈਣਾ। ਹੁਣ ਦੇਖੋ, ਮੂਹਰਲੇ ਮਗਰਲੇ ਪੱਲੇ ਦੇ ਵਿੱਚ ਇਹੀ ਹੁੰਦਾ ਥੋੜਾ ਜਿਹਾ ਵੀ ਆਪਾਂ ਇਦਾਂ ਇਹਦੀ ਜੜਾਈ ਕਰਨੀ ਹੁੰਦੀ ਆ। ਬਸ ਤੁਸੀਂ ਨਿਸ਼ਾਨ ਲਗਾ ਲਿਆ ਕਰੋ ਪਹਿਲਾਂ ਨੇਫੇ ਤੇ, ਫਿਰ ਉਸ ਹਿਸਾਬ ਨਾਲ ਆਪਾਂ ਨੇਫਾ ਫੋਲਡ ਕਰੀ ਜਾਣਾ। ਤੇ ਜਿਹੜੀ ਆਪਾਂ ਆਹ ਸੈਂਟਰ ਵਾਲੀ ਸਿਲਾਈ ਲਗਾਈ ਸੀ, ਉਹ ਆਪਾਂ ਗੁਲਾਈ ਦੇ ਵਿੱਚ ਹੀ ਲਗਾਉਣੀ ਹੁੰਦੀ ਆ ਉੱਪਰੋਂ।
ਤੇ ਜੇ ਆਪਾਂ ਬਿਨਾਂ ਬੈਲਟ ਵਾਲਾ ਪਲਾਜ਼ੋ ਬਣਾਉਨੇ ਆ ਨਾ, ਫੇਰ ਵੀ ਤਰੀਕਾ ਜਿਹੜਾ ਹੈਗਾ ਉਹ ਸੇਮ ਹੀ ਰਹਿੰਦਾ ਹੁੰਦਾ ਬੈਕ ਵਾਲੇ ਨੇਫੇ ਨੂੰ ਫੋਲਡ ਕਰਨ ਦਾ, ਜਿਹੜਾ ਤਿੰਨ ਇੰਚ ਵੱਧ ਹੁੰਦਾ, ਠੀਕ ਆ। ਜੇ ਵੀਡੀਓ ਵਧੀਆ ਲੱਗੇ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।